ਪਹਿਲੇ ਪੰਜ ਪਿਆਰਿਆਂ ਵਿੱਚੋਂ ਸਭ ਤੋਂ ਪਹਿਲੇ ਭਾਈ ਦਇਆ ਸਿੰਘ ਹੁੰਦੇ ਸੀ ਲਾਹੌਰ ਦੇ। ਉਹਨਾਂ ਦਾ ਜਨਮ ਸਥਾਨ 1661 ਵਿੱਚ ਕੂਚਾ ਖੱਤਰੀਆਂ ਲਾਹੌਰ ਵਿੱਚ ਹੋਇਆ ਸੀ ਜੀ, ਜਿੱਥੇ ਅਸੀਂ ਅੱਜ ਆਏ ਹਾਂ। ਉਹ ਪੰਜ ਪਿਆਰਿਆਂ ਵਿੱਚੋਂ ਸਭ ਤੋਂ ਪਹਿਲੇ ਪਿਆਰੇ ਸੀ। ਅਸੀਂ ਉਹਨਾਂ ਦੇ ਜਨਮ ਸਥਾਨ ਵਿੱਚ ਅਸੀਂ ਇੱਥੇ ਆਏ ਹਾਂ ਜੀ ਅੱਜ। ਉਹਦੇ ਵਿੱਚ ਜੀ ਇਹ ਕੂਚੇ ਦਾ ਨਾਂ ਆਉਂਦਾ ਹੈ ਕਿ ਕੂਚਾ ਖੱਤਰੀਆਂ ਜਿਹੜਾ ਹੈਗਾ ਲਾਹੌਰ ਦਾ, ਉਹਦੇ ਵਿੱਚ 1661 ਵਿੱਚ ਜਨਮ ਹੋਇਆ ਸੀ ਭਾਈ ਦਇਆ ਸਿੰਘ ਦਾ, ਜਿਹਦਾ ਹੁਣ ਨਾਂ ਹੈਗਾ ਜੀ ਕਤਰੀ ਬਾਵਾ। ਸਭ ਤੋਂ ਪਹਿਲੇ ਤੁਸੀਂ ਦੇਖੋਗੇ ਜੀ ਕਿ ਸਾਹਮਣੇ ਇੱਕ ਪੁਰਾਣੀ ਬਿਲਡਿੰਗ ਬਣੀ ਹੈ। ਤੁਹਾਨੂੰ ਦਿਖ ਰਿਹਾ ਹੈ ਕਿ ਛੋਟੀ ਇੱਟ ਦੀ ਬਣੀ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਬਿਲਡਿੰਗ ਹੈ ਜੀ। ਸਾਨੂੰ ਅਜੇ ਇਹ ਨਹੀਂ ਪਤਾ ਜੀਵੇ ਸਾਂਝਾ ਪੰਜਾਬ ਨੂੰ ਕਿ ਇਹ ਬਿਲਡਿੰਗ ਜਿਹੜੀ ਹੈਗੀ ਹੈ ਜੀ, ਇਹ ਮੰਦਰ ਹੈਗਾ ਜਾਂ ਗੁਰਦੁਆਰਾ ਹੈਗਾ।
ਦਾਲ ਦੱਸ ਖਾਂ, ਸ਼ਹਿਰ ਲਾਹੌਰ ਅੰਦਰ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ?
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਜੀ। ਅੱਜ ਜੀਵੇ ਸਾਂਝਾ ਪੰਜਾਬ ਤੁਹਾਨੂੰ ਇੱਕ ਹੋਰ ਬੜੀ ਪੁਰਾਣੀ ਯਾਦ ਜਿਹੜੀ ਸਾਡੇ ਦਿਮਾਗ ਵਿੱਚ ਅਸੀਂ ਭੁੱਲ ਗਏ ਹਾਂ, ਉੱਥੇ ਲੈ ਕੇ ਆਏ ਹਾਂ ਜੀ। ਅਸੀਂ ਅੱਜ ਹੀ ਇੱਕ ਇਹੋ ਜਿਹੀ ਜਗ੍ਹਾ ਆਏ ਹਾਂ ਜਿੱਥੇ ਪਹਿਲੇ ਪੰਜ ਪਿਆਰਿਆਂ ਵਿੱਚੋਂ ਸਭ ਤੋਂ ਪਹਿਲੇ ਭਾਈ ਦਇਆ ਸਿੰਘ ਹੁੰਦੇ ਸੀ ਲਾਹੌਰ ਦੇ। ਉਹਨਾਂ ਦਾ ਜਨਮ ਸਥਾਨ 1661 ਵਿੱਚ ਕੂਚਾ ਖੱਤਰੀਆਂ ਲਾਹੌਰ ਵਿੱਚ ਹੋਇਆ ਸੀ ਜੀ, ਜਿੱਥੇ ਅਸੀਂ ਅੱਜ ਆਏ ਹਾਂ। ਉਸ ਇਲਾਕੇ ਦਾ ਨਵਾਂ ਨਾਂ ਸਾਨੂੰ ਪਤਾ ਲੱਗਾ ਹੈ, ਉਹ ਹੈਗਾ ਕਤੜੀ ਬਾਵਾ। ਉੱਥੇ ਅਸੀਂ ਅੱਜ ਆਏ ਹਾਂ ਜੀ। ਇਹ ਸਾਹਮਣੇ ਮੇਰੇ ਖੱਬੇ ਪਾਸੇ ਗਵਰਨਮੈਂਟ ਫਾਤਿਮਾ ਜਿਨਾਹ ਕਾਲਜ ਹੈ ਜੀ, ਤੇ ਇਹ ਜਿਹੜੀ ਰਸਤਾ ਜਾਂਦਾ ਹੈ ਕਤੜੀ ਬਾਵਾ ਨੂੰ, ਉਹ ਬਿਲਕੁਲ ਮੇਰੇ ਪਿੱਛੇ ਜਿਹੜੀ ਗਲੀ ਜਾ ਰਹੀ ਹੈ ਸਾਹਮਣੇ, ਪਹਿਲਾ ਖੱਬੇ ਪਾਸੇ ਰਸਤਾ ਹੈਗਾ ਜੀ। ਆਓ ਤੁਹਾਨੂੰ ਅਸੀਂ ਉੱਥੇ ਲੈ ਕੇ ਚੱਲੀਏ। ਭਾਈ ਦਇਆ ਸਿੰਘ ਜਿਹੜੇ ਸੀ, ਉਹਨਾਂ ਦੇ ਫਾਦਰ ਦਾ ਨਾਂ ਸੀ ਭਾਈ ਸੁੱਧਾ ਤੇ ਮਦਰ ਦਾ ਨਾਂ ਸੀ ਮਾਈ ਦਿਆਲੀ। ਉਹ ਜੀ ਇਸ ਕੂਚੇ ਵੀ ਦੇਖੋ, ਅਜੇ ਵੀ ਕੁਝ ਚੀਜ਼ਾਂ ਇੱਥੇ ਪਈਆਂ ਹੋਈਆਂ, ਤੁਹਾਨੂੰ ਦਿਖਣਗੀਆਂ। ਇਹ ਸਾਹਮਣੇ ਜਿਹੜਾ ਹੈਗਾ ਜੀ, ਇਹ ਆਪਣਾ ਕੂਚਾ ਹੈਗਾ ਸਾਹਮਣੇ। ਜੀ, ਭਾਈ ਦਇਆ ਸਿੰਘ ਜਿਹੜੇ ਹੈਗੇ ਐ, ਉਹਨਾਂ ਨੇ 1699 ਦੀ ਵਿਸਾਖੀ ਜਿਹੜੀ ਹੋਈ ਸੀ, ਦਸਵੇਂ ਪਾਤਸ਼ਾਹ ਨੇ ਕੀਤੀ ਸੀ ਤੇ ਖਾਲਸਾ ਸਜਾਇਆ ਸੀ। ਉਹ ਪੰਜ ਪਿਆਰਿਆਂ ਵਿੱਚੋਂ ਸਭ ਤੋਂ ਪਹਿਲੇ ਪਿਆਰੇ ਸੀ। ਅਸੀਂ ਉਹਨਾਂ ਦੇ ਜਨਮ ਸਥਾਨ ਵਿੱਚ ਅਸੀਂ ਇੱਥੇ ਆਏ ਹਾਂ ਜੀ ਅੱਜ। ਤੇ ਉਹਨਾਂ ਦਾ ਜੀ sikh history ਵਿੱਚ ਜਿਹੜਾ ਸਥਾਨ ਹੈਗਾ ਹੈ, ਉਹ ਬਹੁਤ ਉੱਚਾ ਹੈ। ਉਹਨਾਂ ਦੇ ਜਿਹੜੇ ਅੱਬਾ ਜੀ ਹੁੰਦੇ ਸੀ, ਫਾਦਰ ਹੁੰਦੇ ਸੀ, ਉਹ ਇਸੀ ਇਲਾਕੇ 'ਚ ਰਹਿੰਦੇ ਸੀ ਤੇ ਆਪਣੇ ਨੌਵੇਂ ਪਾਤਸ਼ਾਹ ਦੇ ਸਿੱਖ ਹੁੰਦੇ ਸੀ ਤੇ ਇੱਥੇ ਜਨਮ ਹੋਇਆ ਸੀ ਭਾਈ ਦਇਆ ਸਿੰਘ ਦਾ। ਇਹ ਉਹ ਭਾਈ ਦਇਆ ਸਿੰਘ ਵੀ ਹੈਗੇ ਐ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਦਸਵੇਂ ਪਾਤਸ਼ਾਹ ਦੇ ਨਾਲ ਨਿਕਲੇ ਸੀ। ਜਦੋਂ ਜ਼ਫਰਨਾਮਾ ਦਸਵੇਂ ਪਾਤਸ਼ਾਹ ਨੇ ਲਿਖਿਆ ਤੇ ਔਰੰਗਜ਼ੇਬ ਨੂੰ ਭੇਜਣਾ ਸੀ, ਉਹ ਵੀ ਜੀ ਭਾਈ ਦਇਆ ਸਿੰਘ ਗੁਰੂ ਸਾਹਿਬ ਤੋਂ ਲੈ ਕੇ ਗਏ।
ਜੀ ਕਿਤਾਬ ਛਪੀ ਸੀ ਗਿਆਨੀ ਠਾਕੁਰ ਸਿੰਘ ਦੀ 1934 ਵਿੱਚ, ਜਿਹਦਾ ਨਾਂ ਹੈਗਾ ਹੈ ਸ੍ਰੀ ਗੁਰਦੁਆਰੇ ਦਰਸ਼ਨ। ਉਹਦੇ ਵਿੱਚ ਜੀ ਇਹ ਕੂਚੇ ਦਾ ਨਾਂ ਆਉਂਦਾ ਹੈ ਕਿ ਕੂਚਾ ਖੱਤਰੀਆਂ ਜਿਹੜਾ ਹੈਗਾ ਹੈ ਲਾਹੌਰ ਦਾ, ਉਹਦੇ ਵਿੱਚ 1661 ਵਿੱਚ ਜਨਮ ਹੋਇਆ ਸੀ ਭਾਈ ਦਇਆ ਸਿੰਘ ਦਾ, ਜਿਹਦਾ ਹੁਣ ਨਾਂ ਹੈਗਾ ਜੀ ਕਤਰੀ ਬਾਵਾ। ਅਸੀਂ ਲੋਕਾਂ ਨੂੰ ਪੁੱਛਿਆ ਇੱਥੇ ਤੇ ਕਨਫਰਮ ਕੀਤਾ ਹੈ ਕਿ ਨਵਾਂ ਨਾਮ ਇਹਦਾ ਕਤਰੀ ਬਾਵਾ ਹੈਗਾ। ਉੱਥੇ ਅਸੀਂ ਅੰਦਰ ਆਏ, ਤੁਹਾਨੂੰ ਹੁਣ ਜੀ ਸਾਰਾ ਜਿਹੜਾ ਕਤਰੀ ਬਾਵਾ ਹੈਗਾ ਤੁਹਾਨੂੰ ਦਿਖਾਈਏ ਅਸੀਂ। ਆਓ ਜੀ, ਸਭ ਤੋਂ ਪਹਿਲੇ ਤੁਸੀਂ ਦੇਖੋਗੇ ਜੀ ਕਿ ਸਾਹਮਣੇ ਇੱਕ ਪੁਰਾਣੀ ਬਿਲਡਿੰਗ ਬਣੀ ਹੈ। ਤੁਹਾਨੂੰ ਦਿਖ ਰਿਹਾ ਹੈ ਕਿ ਛੋਟੀ ਇੱਟ ਦੀ ਬਣੀ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਬਿਲਡਿੰਗ ਹੈ ਜੀ। ਸਾਨੂੰ ਅਜੇ ਇਹ ਨਹੀਂ ਪਤਾ ਜੀਵੇ ਸਾਂਝਾ ਪੰਜਾਬ ਨੂੰ ਕਿ ਇਹ ਬਿਲਡਿੰਗ ਜਿਹੜੀ ਹੈਗੀ ਹੈ ਜੀ, ਇਹ ਮੰਦਰ ਹੈਗਾ ਜਾਂ ਗੁਰਦੁਆਰਾ ਹੈਗਾ। ਇਹਦੇ ਵਿੱਚ ਹੀ ਹੋਰ ਕੰਮ ਕਰਨ ਦੀ ਲੋੜ ਹੈ, ਤਾਂ ਅਸੀਂ ਤੁਹਾਨੂੰ ਇਹ ਬਿਲਡਿੰਗ ਜਿਹੜੀ ਹੈਗੀ ਹੈ ਸਾਹਮਣਿਓਂ ਵੀ ਦਿਖਾਵਾਂਗੇ ਤੇ ਕੁਝ ਚੀਜ਼ਾਂ ਅੰਦਰੋਂ ਵੀ ਦਿਖਾਵਾਂਗੇ। ਇਹ ਦੇਖੋ ਜੀ, ਉੱਪਰ ਦੇਖੋ ਜੀ, ਸਾਹਮਣੇ ਡੋਮ ਬਣਿਆ ਹੋਇਆ ਹੈ, ਸਾਹਮਣੇ ਉੱਪਰ ਕੰਮ ਕੀਤਾ ਹੈ, ਅੰਦਰ ਵੀ ਇਹਦੇ ਕੰਮ ਕੀਤਾ ਹੈ ਥੜੇ ਦੇ ਉੱਪਰ। ਤੇ ਹੁਣ ਜੀ ਅਸੀਂ ਜਿਹੜੀ ਤੁਹਾਨੂੰ ਬਿਲਡਿੰਗ ਦਿਖਾਈ ਸੀ, ਉਹਦੇ ਪਿਛਲੇ ਪਾਸੇ ਆਏ ਹਾਂ ਅਸੀਂ, ਉੱਥੋਂ ਅਸੀਂ ਇਹਨੂੰ ਦੇਖ ਰਹੇ ਹਾਂ ਬਿਲਡਿੰਗ ਨੂੰ, ਤੇ ਚਾਹੁੰਦੇ ਤੁਹਾਨੂੰ ਇਹ ਬਿਲਡਿੰਗ ਅੱਗਿਓਂ ਪਿੱਛੋਂ ਤੇ ਅੰਦਰੋਂ ਵੀ। ਹੁਣ ਅਸੀਂ ਤੁਹਾਨੂੰ ਬਿਲਡਿੰਗ ਦੇ ਅੰਦਰ ਲੈ ਕੇ ਚੱਲਦੇ ਹਾਂ ਜੀ। ਦੇਖੋ ਜੀ, ਇਹਦਾ ਥੜਾ ਜਿਹੜਾ ਹੈਗਾ ਛੋਟੀ ਇੱਟ ਦਾ ਬਣਿਆ ਹੈ। ਇੱਥੇ ਵੀ ਤੁਹਾਨੂੰ ਛੋਟੀ ਇੱਟ ਦਿਖਦੀ ਹੈ, ਉਧਰਲੇ ਪਾਸੇ ਛੋਟੀ ਇੱਟ ਹੈ। ਇਹ ਦਰਵਾਜ਼ਾ ਦੇਖੋ ਜੀ, ਇਹ ਦਰਵਾਜ਼ਾ ਪਾਰਟੀਸ਼ਨ ਤੋਂ ਪਹਿਲੇ ਦਾ ਦਰਵਾਜ਼ਾ ਹੈ। ਹੁਣ ਅਸੀਂ ਜੀ ਬਿਲਡਿੰਗ ਦੇ ਅੰਦਰ ਜਾ ਰਹੇ ਹਾਂ। ਆਓ ਜੀ, ਸਾਡੇ ਨਾਲ ਅੰਦਰ ਆ ਜਾਓ ਜੀ। ਸਭ ਤੋਂ ਪਹਿਲੇ ਇੱਥੇ ਅੰਦਰ ਹੀ ਦੇਖੋ ਤੇ ਇੱਥੇ ਸਾਹਮਣੇ ਇੱਕ ਜਗ੍ਹਾ ਬਣੀ ਹੈ, ਇੱਧਰ ਆਓ ਜੀ ਤੁਸੀਂ। ਦੇਖੋ ਜੀ, ਇੱਥੇ ਚਿੱਤਰਕਾਰੀ ਅਜੇ ਵੀ ਤੁਹਾਨੂੰ ਸਾਹਮਣੇ ਕੀਤੀ ਦਿਖਦੀ ਹੈ। ਫੇਰ ਜੀ ਇਹ ਚਾਰੋਂ ਤਰਫ ਆਰਚਿਜ਼ ਹੈ ਤੇ ਇੱਧਰ ਖੱਬੇ ਪਾਸੇ ਮੇਰੇ ਦੇਖੋ, ਇੱਥੇ ਕੰਮ ਕੀਤਾ ਹੋਇਆ ਹੈ। ਹਾਂਜੀ, ਦੇਖੋਗੇ ਮਿਥੋਲੋਜੀਕਲ ਪੇਂਟਿੰਗਸ ਹੈਗੀਆਂ। ਹੁਣ ਤੁਸੀਂ ਉੱਪਰ ਦੇਖੋ, ਜਿਹੜੇ ਚਾਰ ਅਲੱਗ-ਅਲੱਗ ਬਣੇ ਹੈ, ਇਹਨਾਂ ਤੇ ਵੀ ਕੰਮ ਕੀਤਾ ਹੈ। ਉੱਪਰ ਇੱਕ ਬੜਾ ਵੱਡਾ ਡੋਮ ਹੈਗਾ ਜੀ ਇਹਦੇ ਉੱਪਰ। ਅੱਜ ਜੀ ਜੀਵੇ ਸਾਂਝਾ ਪੰਜਾਬ ਨੇ ਤੁਹਾਨੂੰ ਇੱਕ ਭੁੱਲੀ ਸਾਡੀ ਵਿਰਾਸਤ ਜਿਹੜੀ ਹੈਗੀ ਹੈ, ਜਨਮ ਸਥਾਨ ਭਾਈ ਦਇਆ ਸਿੰਘ, ਜਿਹੜੇ ਪੰਜ ਪਿਆਰਿਆਂ ਵਿੱਚੋਂ ਸਭ ਤੋਂ ਪਹਿਲੇ ਪਿਆਰੇ ਲਾਹੌਰ ਸੀ, ਉਹਨਾਂ ਦੇ ਜਨਮ ਸਥਾਨ ਦੀ ਗਲੀ ਤੁਹਾਨੂੰ ਅਸੀਂ ਦਿਖਾਈ ਹੈ ਜੀ। ਤੇ ਅੱਗੇ ਤੋਂ ਜੀਵੇ ਸਾਂਝਾ ਪੰਜਾਬ ਤੁਹਾਨੂੰ ਹੋਰ ਸਾਡੇ ਇਤਿਹਾਸ ਦੀਆਂ ਇਹੋ ਜਿਹੀਆਂ ਭੁੱਲੀਆਂ ਜਗ੍ਹਾ, ਜਿਹੜੀਆਂ ਸਾਡੇ ਦਿਮਾਗ ਵਿੱਚ ਭੁੱਲ ਗਏ ਹਾਂ ਅਸੀਂ, ਲੇਕਿਨ ਕਿਤਾਬਾਂ 'ਚ ਅਜੇ ਵੀ ਹੈਗੀਆਂ, ਉਹ ਲੱਭ ਕੇ ਜੀ ਤੁਹਾਨੂੰ ਸਭ ਨਾਲ ਅਸੀਂ ਸਾਂਝੀਆਂ ਕਰਾਂਗੇ।